ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਬੂਟਾ ਸੋਨੀ ਬਠਿੰਡਾ ਤੇ ਤੁਸੀਂ ਜੁੜੇ ਹੋ Malwa Vision ਦੇ ਨਾਲ। ਜਿਹੜੇ ਲੋਕ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਕੰਮ ਹੈ ਨਹੀਂ, ਕੰਮ ਹੈ ਨਹੀਂ, ਉਹਨਾਂ ਦੇ ਵਾਸਤੇ ਇੱਕ ਜਿਉਂਦੀ ਜਾਗਦੀ ਮਿਸਾਲ ਹੈ ਸਾਡਾ ਸਰਦਾਰ ਭਾਈਚਾਰੇ ਦੇ ਵਿੱਚੋਂ ਸਰਦਾਰ ਮੁੰਡਾ, ਜਿਹੜਾ ਕਿ ਜਿਵੇਂ ਗੁਰਦਾਸ ਮਾਨ ਸਾਹਿਬ ਕਹਿੰਦੇ ਨੇ ਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ, ਉਹ ਸਿਹਤ ਨੂੰ ਲੈ ਕੇ ਕੁਝ ਐਫਰਟ ਕਰ ਰਿਹਾ। ਬਾਈ ਦੇ ਕੋਲੇ ਕੀ ਕੁਝ ਜਾਣਦੇ ਆਪਾਂ ਵੀ ਕੀ ਕੁਝ ਬਾਈ ਦੇ ਕੋਲੇ ਸਮਾਨ ਹੈ, ਕੀ ਪ੍ਰੋਡਕਟ ਆ, ਉਹਨਾਂ ਵਿੱਚ ਕੀ ਖਾਸੀਅਤ ਹੈ, ਤੇ ਆਪਾਂ ਗੱਲਬਾਤ ਕਰਾਂਗੇ ਸਾਡੇ ਬਾਈ ਜੀ ਨਾਲ। ਅਹ ਰਮਾਣਾ ਸਾਹਿਬ ਖੜੇ ਨੇ। ਬਾਈ, ਸਤਿ ਸ਼੍ਰੀ ਅਕਾਲ ਤੁਹਾਨੂੰ ਸਭ ਤੋਂ ਪਹਿਲਾਂ।
ਅਕਾਲ ਜੀ, ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਚਾਲ ਆ ਬਾਈ ਤੁਹਾਡਾ ਜੀ?
ਵਧੀਆ ਜੀ, ਵਧੀਆ, ਬਹੁਤ ਵਧੀਆ।
ਠਾਕ ਹੋ?
ਹਾਂਜੀ ਹਾਂਜੀ ਹਾਂਜੀ
ਤੇ ਬਾਈ ਜੀ, ਜਿਹੜੇ ਬੰਦੇ ਕੈਨੇਡਾ ਅਮਰੀਕਾ ਨੂੰ ਭੱਜਦੇ ਆ ਤੇ ਉਹਨਾਂ ਦੇ ਵਾਸਤੇ ਮੇਰੇ ਖਿਆਲ ਚ ਬਾਈ ਇੱਕ ਜਿਉਂਦੀ ਜਾਗਦੀ ਮਿਸਾਲ ਆ। ਜਿਹੜਾ ਬੰਦਾ ਕਹਿੰਦਾ ਯਾਰ ਵੀ ਪੰਜਾਬ 'ਚ ਕੰਮ ਹੈ ਨਹੀਂ, ਉਹਨਾਂ ਵਾਸਤੇ ਇਹ ਜੋੜਾ ਮਤਲਬ ਦਿਖਾ ਸਕਦਾ ਵੀ ਅਸੀਂ ਯਾਰ ਵਾਕਈ ਪੰਜਾਬ 'ਚ ਬਹੁਤ ਕੁਝ ਕਰ ਸਕਦੇ ਹਾਂ।
ਨਹੀਂ। ਨਹੀਂ ਦੇਖੋ, ਉੱਥੇ ਵੀ ਜਾ ਕੇ ਆਪਾਂ ਇਹੀ ਕੁਝ ਕਰਦੇ ਆਂ।
ਜੀ।
ਠੀਕ ਹੈ, ਮੇਰੇ ਬਹੁਤ ਦੋਸਤ ਨੇ, ਅ, ਮੈਂ ਜਦੋਂ ਉਹਨਾਂ ਨੂੰ ਦੱਸਿਆ ਹਨਾ ਵੀ ਯਾਰ ਇਹ ਕੰਮ ਕਰਦੇ, ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ।
ਜੀ।
ਉਹ ਕਹਿੰਦੇ ਬਈ ਇਹ ਗੋਰੇ ਕੰਮ ਕਰਦੇ ਨੇ।
ਜੀ।
ਠੀਕ ਹੈ, ਆਪਣੇ ਪੰਜਾਬੀ ਦੋ ਕੰਮ ਹੁੰਦੇ ਨੇ, ਇੱਕ ਜਾਂ ਸਟੋਰਾਂ ਤੇ ਲੱਗਦੇ ਆ ਤੇ ਜਾਂ ਫਿਰ ਡਰਾਈਵਰੀ ਕਰਦੇ ਆ ਬਸ।
ਜੀ। ਜੀ।
ਕਹਿੰਦੇ ਇਹ ਹਾਂ ਦੋ ਹੀ ਕੰਮ ਕਰਦੇ ਨੇ। ਠੀਕ ਹੈ, ਇਹ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਇਹ ਉੱਥੇ ਜਾ ਕੇ ਗੋਰੇ ਕੰਮ ਕਰਦੇ ਨੇ। ਠੀਕ ਹੈ।
ਦਰਸ਼ਕੋ, ਇਹ ਬਾਈ ਜਿਹੜਾ ਬਠਿੰਡੇ ਸ਼ਹਿਰ ਦੇ ਵਿੱਚ ਰੋਜ਼ਗਾਰ ਦੇ ਸਾਹਮਣੇ ਖੜ ਕੇ ਇਹ ਪ੍ਰੋਡਕਟ ਨੂੰ ਲੈ ਕੇ ਸਭ ਤੋਂ ਪਹਿਲਾਂ ਤਾਂ ਆਪਣੀ ਰਸੋਈ ਨੂੰ ਜਿਹੜਾ ਹੈਗਾ ਬਿਹਤਰ ਬਣਾਉਣ ਦੇ ਲਈ, ਜਿਹੜਾ ਆਪਾਂ ਗੰਦ ਮੰਦ ਖਾ ਰਹੇ ਹਾਂ ਉਹਨੂੰ ਸਾਫ਼ ਕਰਨ ਦੇ ਲਈ ਇਹਨਾਂ ਨੇ ਇੱਕ ਬੀੜਾ ਚੱਕਿਆ ਹੋਇਆ, ਪਹਿਲੀ ਗੱਲ। ਦੂਜੀ ਗੱਲ, ਉਹਨਾਂ ਵਾਸਤੇ ਜਿਉਂਦੀ ਜਾਗਦੀ ਮਿਸਾਲ ਹੈ ਬਾਈ ਜੀ। ਤੇ ਬਾਈ ਜੀ, ਆਪਾਂ ਕੀ ਕੁਛ ਇੱਥੇ ਜਿਹੜਾ ਦੇ ਰਹੇ ਹਾਂ ਲੋਕਾਂ ਦੇ ਵਾਸਤੇ?
ਇਹ ਲੋਕਾਂ ਦੀ ਨਾ ਅ, ਸਿਹਤ ਦਾ ਖਿਆਲ ਰੱਖ ਰਹੇ ਹਾਂ ਸਭ ਤੋਂ ਪਹਿਲਾਂ ਤਾਂ ਹਨਾ।
ਜਿਵੇਂ?
ਹੋਮਮੇਡ ਪ੍ਰੋਡਕਟ ਨੇ ਇਹ ਸਾਰੇ ਸਾਡੇ।
ਜੀ।
ਅ, ਅੱਜ ਮੈਂ ਤੁਹਾਨੂੰ ਦਿਖਾ ਦਿੰਦਾ ਕਿੱਦਾਂ ਕਿੱਦਾਂ ਇਹ ਆਪਣੀ
ਮੈਂ ਕੈਮਰਾਮੈਨ ਸਾਹਿਬ ਨੂੰ ਕਹੂੰਗਾ ਵੀ ਕਲੋਜ਼ ਕਰਕੇ ਜਿਹੜੇ ਦਿਖਾਈ ਜਾਣ ਸ਼ਾਟ।
ਇਹ ਆਪਣੀ ਦੇਸੀ ਖੰਡ ਹੈ ਜੀ।
ਜੀ।
ਇਹ ਗੁੜ ਤੇ ਸ਼ੱਕਰ ਤੋਂ ਪਹਿਲਾਂ ਬਣਦੀ ਹੈ ਜਿਹੜੀ ਉਹ ਹੈ।
ਜੀ। ਬਾਈ ਜੀ, ਲੋਕਾਂ ਦੇ ਨਾਲੋਂ ਜਿਹੜੇ ਆਮ ਆਪਾਂ ਰਸੋਈ ਦੇ ਵਿੱਚ ਵਰਤਦੇ ਆ ਉਹਦੇ ਵਿੱਚੋਂ ਤੇ ਇਹਦੇ ਵਿੱਚ ਹਟ ਕੇ ਕੀ ਹੈ, ਅਲੱਗ ਕੀ ਹੈ?
ਸੌ ਪਰਸੈਂਟ ਫਰਕ ਹੈ ਜੀ, ਇਹ ਬਿਲਕੁਲ ਨੈਚੁਰਲ ਹੈ, ਕੋਈ ਕੈਮੀਕਲ ਨਹੀਂ ਪਾਇਆ।
ਜੀ। ਜੀ।
ਇਹ ਬਿਨਾਂ ਕੈਮੀਕਲ ਤੋਂ ਹੈ।
ਜੀ।
ਇਹ ਹਟ ਕੇ ਹੈ ਇਹ ਚ।
ਜੀ।
ਦੂਜੀ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ, ਆਪਣੇ ਹੈਗੇ ਜੀ ਇਹ ਸਬਜ਼ੀ ਵਾਲੇ ਪਕੌੜੇ ਆ।
ਜੀ।
ਇਹ ਪਿਓਰ ਵੇਸਣ ਦੇ ਆ।
ਜੀ।
ਇਹ ਚ ਕੋਈ ਮੈਦਾ ਨਹੀਂ ਪਾਇਆ, ਕੋਈ ਸੂਜੀ ਨਹੀਂ ਪਾਈ ਗਈ।
ਹੂੰ।
ਤੀਸਰਾ ਆਪਣਾ ਆ ਜਾਂਦੇ ਜੀ, ਇਹ ਲੂਣ ਵਾਲੀਆਂ ਪਕੌੜੀਆਂ ਨੇ ਸਰ।
ਜੀ।
ਇਹ ਚ ਲਸਣ ਮੈਸ਼ ਹੈ।
ਹਟ ਕੇ ਕੀ ਹੈ?
ਲਸਣ ਮੈਸ਼ ਹੈ ਇਹਦੇ ਵਿੱਚ।
ਜੀ ਜੀ।
ਹੱਡਾਂ ਜੋੜਾਂ ਲਈ ਬਹੁਤ ਚੰਗਾ ਹੈ। ਜਿਨ੍ਹਾਂ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਹੁੰਦੀ ਹੈ ਨਾ, ਉਹ ਬਹੁਤ ਚਾਅ ਨਾਲ ਖਾਂਦੇ ਨੇ, ਖਾ ਸਕਦੇ ਨੇ।
ਜੀ।
ਇਹ ਹੈਲਥ ਕੌਨਸ਼ੀਅਸ ਪ੍ਰੋਡਕਟ ਹੈ ਸਾਡਾ।
ਜੀ।
ਇਸ ਤੋਂ ਬਾਅਦ ਸਰ ਆਪਣੇ ਇਹ ਆਮਲਾ ਕੈਂਡੀ ਹੈ ਜੀ। ਇਹ ਸਨ ਹੀਟਡ ਹੈ ਸਰ।
ਇਹਨੂੰ ਆਰਟੀਫਿਸ਼ੀਅਲ ਹੀਟ ਨਹੀਂ ਦਿੱਤੀ ਤੇ ਲਾਈਟ ਸ਼ੂਗਰ ਹੈ, ਹੁੰਦਾ ਥੋੜਾ ਜਿਹਾ ਲਾਈਟ ਜਾਂ ਮਿੱਠਾ ਹੈਗਾ।
ਹੂੰ
ਬੱਚੇ ਨੂੰ ਬਹੁਤ ਸ਼ੌਂਕ ਨਾਲ ਖਾਂਦੇ ਨੇ ਤੇ ਬੱਚਿਆਂ ਦੀ ਭੁੱਖ ਵਧਾਉਣ ਦੇ ਵਿੱਚ ਬਹੁਤ ਮਦਦਗਾਰ ਹੈ।
ਹੂੰ
ਜਿਵੇਂ ਆਪਾਂ ਦਵਾਈਆਂ ਲੈਂਦੇ ਹਾਂ ਨਾ, ਬੱਚਿਆਂ ਨੂੰ ਦਵਾਉਣੇ ਆ ਦਵਾਈਆਂ, ਤਾਂ ਇਹ ਖਵਾਓ, ਇਹ ਬਹੁਤ ਵਧੀਆ ਰਹੂਗਾ।
ਭਾਈ ਜੀ, ਜਿਵੇਂ ਕਿ ਦੇਖ ਰਹੇ ਹਾਂ ਵੀ ਆ ਤੁਸੀਂ ਅਹ, ਜਿਹੜਾ ਕੁਝ ਰੱਖਿਆ ਹੋਇਆ।
ਹਾਂਜੀ ਸਰ, ਇਹ ਸਰ ਆਪਣਾ ਨਾ ਜਾਮੁਨ ਦਾ ਸਿਰਕਾ ਹੈ।
ਜੀ।
ਇਹ ਜਿਹੜੇ ਡਾਇਬਟੀਜ਼ ਵਾਲੇ ਪੇਸ਼ੈਂਟ ਹੈ, ਉਹਨਾਂ ਲਈ ਬਹੁਤ ਜ਼ਿਆਦਾ ਵਧੀਆ ਹੈ।
ਜੀ ਜੀ ਜੀ
ਇਹ ਡੇਢ ਸਾਲ ਦੇ ਵਿੱਚ ਰੈਡੀ ਹੋਇਆ ਇਹ।
ਅੱਛਾ।
ਇਹਨੂੰ ਆਰਟੀਫਿਸ਼ੀਅਲ ਬੈਕਟੀਰੀਆ ਨਹੀਂ ਲਾਇਆ।
ਹੂੰ
ਇਹ ਕੰਚ ਦੇ ਡਰਮ ਦੇ ਵਿੱਚ ਆਪਾਂ ਰੈਡੀ ਕਰਦੇ ਹਾਂ।
ਅੱਛਾ ਜੀ।
ਦੇਸੀ ਹਿਸਾਬ 'ਚ ਕਹੀਏ ਵੀ ਜਿਵੇਂ ਆਪਾਂ ਬੀਅਰ ਨੂੰ ਰੈਡੀ ਕਰਦੇ ਆ ਨਾ, ਪਈ ਰਹਿੰਦੀ ਆ ਸਾਲਾਂ ਬੱਧੀ, ਆਪਾਂ ਦੇਖਦੇ ਹਾਂ ਆਮ ਡਿਸਕਵਰੀ ਤੇ, ਅਸੀਂ ਉਸ ਤਰ੍ਹਾਂ ਇਹਨੂੰ ਰੈਡੀ ਕੀਤਾਗਾ।
ਜੀ। ਹੂੰ ਹੂੰ ਜੀ।
ਉਸ ਤੋਂ ਬਾਅਦ ਸਰ ਆਪਣਾ ਆ ਗਿਆ ਸੇਬ ਦਾ ਸਿਰਕਾ।
ਹੂੰ ਹੂੰ ਜੀ।
ਇਹ ਵੀ ਸੇਮ ਪ੍ਰੋਸੈਸ ਹੈ, ਠੀਕ ਹੈ। ਇਹ ਤੋਂ ਪਹਿਲਾਂ ਵਾਈਨ ਰੈਡੀ ਹੁੰਦੀ ਹੈ, ਵਾਈਨ ਤੋਂ ਬਾਅਦ ਇਹ ਸਾਡਾ ਸੇਬ ਦਾ ਸਿਰਕਾ ਰੈਡੀ ਹੁੰਦਾ ਗਾ।
ਹੂੰ ਹੂੰ
ਅਸੀਂ ਇੱਕ ਕੋਸ਼ਿਸ਼ ਕੀਤੀ ਹੈ ਵੀ ਜਿਹੜੇ ਸਾਡੇ ਕਸਟਮਰਸ ਨੇ, ਉਹ ਸਾਡੇ ਕੋਲ ਇੱਕ ਵਾਰੀ ਨਹੀਂ, ਉਹ ਰੈਗੂਲਰ ਆਉਂਦੇ ਰਹਿਣ।
ਹੂੰ
ਉਸ ਤੋਂ ਬਾਅਦ ਸਰ ਆਪਣਾ ਸਰੋਂ ਦਾ ਤੇਲ ਹੈ।
ਹਾਂਜੀ।
ਇਹ ਪਿਓਰ ਕਾਲੀ ਸਰੋਂ ਦਾ ਤੇਲ ਹੈ, ਦੇਸੀ ਸਰੋਂ ਹੁੰਦੀ ਹੈ ਜਿਹੜੀ ਆ।
ਜੀ।
ਮੈਂ ਕਿਸੇ ਨੂੰ ਚੈਲੰਜ ਨਹੀਂ ਕਰਦਾ, ਪਰ ਬਾਜ਼ਾਰ ਦੇ ਵਿੱਚ ਸੌ ਸਵਾ ਸੌ ਦਾ ਆ ਜਾਂਦਾ।
ਜੀ।
ਜਿਹੜੀ ਗੋਲਡਨ ਸਰੋਂ ਹੈ ਨਾ, ਪੀਲੀ ਸਰੋਂ ਜਿਹਨੂੰ ਕਹਿੰਦੇ, ਉਹ ਸੱਤ ਹਜ਼ਾਰ ਰੁਪਏ ਕੁਇੰਟਲ ਹੈ।
ਜੀ।
ਤੇ ਇੱਕ ਕੁਇੰਟਲ ਦੇ ਵਿੱਚੋਂ ਪੱਚੀ ਤੋਂ ਤੀਹ ਕਿਲੋ ਮਸਾਂ ਤੇਲ ਨਿਕਲਦਾ, ਇਹ ਤੋਂ ਵੱਧ ਨਹੀਂ ਨਿਕਲਦਾ।
ਜੀ।
ਤੇ ਤੁਸੀਂ ਸੋਚ ਕੇ ਦੇਖੋ ਵੀ ਆਪਾਂ ਨੂੰ ਉਹ ਸਵਾ ਸੌ, ਡੇਢ ਸੌ ਵੀ ਨਹੀਂ ਦੇ ਸਕਦੇ, ਹਨਾ?
ਜੀ। ਜੀ।
ਇਹ ਪੰਤਾਲੀ ਸੌ ਰੁਪਏ ਕੁਇੰਟਲ ਹੁੰਦੀ ਹੈ ਤੇ ਇਹ ਲੀਟਰ ਦੀ ਬੋਤਲ ਆਪਾਂ ਦੋ ਸੌ ਰੁਪਏ ਦੀ ਦਿੰਦੇ ਹਾਂ, ਜਮਾ ਪਿਓਰ ਹੈ।
ਜੀ। ਕਾਲੀ ਸਰੋਂ ਜਿਵੇਂ ਬਾਈ ਜੀ ਕਹਿੰਦੇ ਨੇ ਬਾਜ਼ਾਰ ਦੇ ਵਿੱਚ ਕੁਝ ਕਹਿੰਦੇ ਪਾਮ ਆਇਲ ਵਗੈਰਾ ਯੂਜ਼ ਕਰਦੇ ਨੇ, ਤੇ ਇਹਦੇ ਵਿੱਚ ਤੁਸੀਂ ਕੀ ਹਟ ਕੇ ਕੀਤਾ?
ਕਾਲੀ ਹੈ ਜੀ ਜਮਾ। ਨਹੀਂ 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 ਨਹੀਂ, ਕੁਛ ਨਹੀਂ ਯੂਜ਼ ਕੀਤਾ, ਇਹ ਬਿਲਕੁਲ ਨੈਚੁਰਲ ਹੈ, ਬਿਲਕੁਲ।
Shudh ਹੈ ਮਤਲਬ।
ਜੇ ਤੁਸੀਂ ਇਹਨੂੰ ਪਰਖਣਾ ਹੈ ਪਾਮ ਆਇਲ ਹੈਗਾ ਕਿ ਨਹੀਂ ਹੈਗਾ, ਇਹਨੂੰ ਫਰਿੱਜ 'ਚ ਰੱਖ ਦਿਓ ਜੀ ਇੱਕ ਕੌਲੀ 'ਚ।
ਹਾਂਜੀ।
ਜੇ ਇਹ ਜੰਮ ਗਿਆ, ਫਿਰ ਇਹ 'ਚ ਪਾਮ ਆਇਲ ਹੈਗਾ।
ਹਾਂਜੀ। ਠੀਕ ਹੈ ਜੀ।
ਪਾਮ ਆਇਲ ਤਾਂ ਜੀ ਤੁਸੀਂ ਐਂ ਲਾ ਲਓ ਵੀ ਉਹ ਸੱਠ ਪੈਂਹਠ ਰੁਪਏ ਹੈ, ਤੇ ਇਹ ਤਾਂ ਬਹੁਤ ਕੋਸਟਲੀ ਹੈ।
ਠੀਕ ਹੈ। ਠੀਕ।
ਇਹ ਦੋ ਸੌ ਰੁਪਏ ਦੀ ਬੋਤਲ ਹੈ ਜੀ ਆਪਣੀ।
ਹੂੰ ਹੂੰ
ਇਸ ਤੋਂ ਬਾਅਦ ਸਰ ਆਪਾਂ ਪਲਮ ਜੈਮ ਬਣਾਈ ਹੈ। ਇਹ ਨੈਚੁਰਲ ਹੈ ਬਿਲਕੁਲ, ਕੋਈ ਇਨਗਰੀਡੀਅੰਟ ਬਾਹਰੋਂ ਨਹੀਂ ਪਾਇਆ ਹੈਗਾ, ਬਿਲਕੁਲ ਨੈਚੁਰਲ ਹੈ। ਬੱਚੇ ਜਿਵੇਂ ਇਹ ਜੈਮ ਹੈ ਸਰ, ਜੈਮ ਹੈ, ਬਹੁਤ ਚਾਅ ਨਾਲ ਖਾਂਦੇ ਨੇ ਬੱਚੇ ਜੈਮ ਨੂੰ।
ਇਹਦੇ ਵਿੱਚ ਵੀ ਆਪਾਂ ਘਰੇ ਤਿਆਰ ਕੀਤਾ ਹੈ।
ਬਿਲਕੁਲ ਬਿਲਕੁਲ ਸਰ। ਬਾਕੀ ਆਮਲਾ ਚਟਨੀ ਹੈ ਜੀ। ਆਮਲਾ ਤੁਹਾਨੂੰ ਪਤਾ ਵੀ ਇਹ ਪੇਟ ਲਈ, ਵਾਲਾਂ ਲਈ, ਅੱਖਾਂ ਲਈ ਬਹੁਤ ਜ਼ਿਆਦਾ ਵਧੀਆ ਹੈ ਤੇ ਭੁੱਖ ਨੂੰ ਵੀ ਵਧਾਉਂਦਾ ਹੈ ਆਮਲਾ ਤਾਂ।
ਜੀ।
ਠੀਕ ਹੈ। ਇਹ ਵੀ ਇਦਾਂ ਹੀ ਹੈ ਜਿਵੇਂ ਜੈਮ ਆਪਾਂ ਖਾਂਦੇ ਹਾਂ ਨਾ, ਬੱਚਿਆਂ ਨੂੰ ਲਾ ਕੇ ਦੇ ਸਕਦੇ ਹਾਂ ਰੋਟੀ ਤੇ, ਬੱਚੇ ਬਹੁਤ ਸ਼ੌਂਕ ਨਾਲ ਖਾਂਦੇ ਨੇ।
ਤੇ ਬਾਈ ਜੀ, ਮੈਂ ਦੇਖ ਰਿਹਾ ਜਿਹੜੇ ਸ਼ਹਿਦ ਲੋਕਾਂ ਦੇ ਕੋਲੇ ਸ਼ਹਿਦ ਹੁੰਦੇ ਨੇ, ਉਹ ਉਹਦੇ ਵਿੱਚ ਬਹੁਤ ਕੁਝ ਮਿਲਾਵਟ ਕੀਤੀ ਜਾਂਦੀ ਹੈ, ਪਰ ਆਪਣੇ ਕੋਲੇ ਜਿਹੜਾ, ਹਾਂਜੀ ਹਾਂਜੀ, ਜਿਹੜਾ ਆਪਣੇ ਜੀ ਜਿਹੜਾ ਇਹ ਸ਼ਹਿਦ ਆਪਣੇ ਕੋਲੇ, ਇਹਦੇ ਵਿੱਚ ਆਪਾਂ ਵੱਖਰਾ ਕੀ ਰੱਖਿਆ ਹੋਇਆ ਜਾਂ ਕਿੱਦਾਂ ਦਾ ਸ਼ੁੱਧ ਰੱਖਿਆ?
ਹਾਂਜੀ, ਨਹੀਂ, ਇਹ ਜੰਮਦਾ ਨਹੀਂ ਸਰ।
ਜੀ।
ਇਹਦੀ ਤਸੀਰ ਹੁੰਦੀ ਹੈ ਜਿਹੜੀ ਸਰਦੀ ਦੇ ਵਿੱਚ ਸ਼ਹਿਦ ਆਊਗਾ ਨਾ, ਉਹ ਜੰਮੂਗਾ, ਉਹਦੀ ਤਸੀਰ ਹੈ।
ਜੀ। ਜੀ। ਹਾਂਜੀ।
ਜਿਹੜਾ ਗਰਮੀ 'ਚ ਚੋਵਾਂਗੇ ਉਹ ਸ਼ਹਿਦ ਕਦੇ ਵੀ ਜੰਮਦਾ ਨਹੀਂ।
ਜੀ।
ਠੀਕ ਹੈ। ਬਾਕੀ ਇਹ ਬਰਸੀਨ ਦਾ ਸ਼ਹਿਦ ਹੈ ਜੀ, ਕੱਲੀ ਬਰਸੀਨ ਦਾ ਗਾ।
ਜੀ।
ਇਹ ਮਲਟੀਪਲ ਫੁੱਲਾਂ ਦਾ ਨਹੀਂ, ਕਿਉਂਕਿ ਜਿਹੜਾ ਕੰਮ ਤੁਸੀਂ ਕੀਤਾ ਹੁੰਦਾ, ਜਿਹੜਾ ਪ੍ਰੋਡਕਟ ਤੁਹਾਡਾ ਹੁੰਦਾ, ਤੁਹਾਨੂੰ ਪਤਾ ਹੁੰਦਾ ਵੀ ਇਹ ਕਿਸ ਚੀਜ਼ ਦਾ ਸ਼ਹਿਦ ਹੈ।
ਹੂੰ
ਡਾਬਰ ਦਾ ਸ਼ਹਿਦ ਖਾਓਗੇ ਤੇ ਇਹ ਖਾਓਗੇ ਤਾਂ ਜ਼ਮੀਨ ਅਸਮਾਨ।
ਹਾਂ, ਤੁਸੀਂ ਇਹ ਚੈਲੰਜ ਕਰਦੇ ਹੋ ਵੀ ਬਿਲਕੁਲ ਸ਼ੁੱਧ ਹੋਊ ਇਹ?
ਬਿਲਕੁਲ ਸ਼ੁੱਧ ਹੈ ਜੀ, ਬਿਲਕੁਲ ਸ਼ੁੱਧ ਹੈ। ਠੀਕ ਹੈ, ਐਂ ਕਰੋ, ਟੇਸਟ ਕਰਾ ਦਿਓ ਸਰ ਨੂੰ ਥੋੜਾ ਥੋੜਾ। ਉਸ ਤੋਂ ਮੈਂ ਲੋਕਲ ਹੀ ਹਾਂ ਜੀ।
ਕਿਹੜਾ ਪਿੰਡ ਤੁਹਾਡਾ ਬਾਈ?
ਉਸ ਤੋਂ ਬਾਅਦ ਸਰ ਆਪਣੇ ਕੋਲੇ ਗੁਲਕੰਦ ਹੈ।
ਜੀ।
ਇਹ ਧਾਗੇ ਵਾਲੀ ਮਿਸ਼ਰੀ ਤੋਂ ਰੈਡੀ ਕੀਤੀ ਹੈ ਜੀ।
ਜੀ।
ਤੁਹਾਨੂੰ ਪਤਾ ਧਾਗੇ ਵਾਲੀ ਮਿਸ਼ਰੀ ਦੀ ਤਸੀਰ ਠੰਡੀ ਹੁੰਦੀ ਹੈ ਤੇ ਗੁਲਾਬ ਵੀ ਠੰਡਾ ਹੁੰਦਾ ਹੈ।
ਜੀ। ਜੀ।
ਠੀਕ ਹੈ, ਤੇ ਮੈਦੇ ਲਈ ਬਹੁਤ ਚੰਗੀ ਹੈ। ਇਹ ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਲਈ ਬ੍ਰੇਨ ਬੂਸਟਰ ਦਾ ਕੰਮ ਕਰਦੀ ਹੈ।
ਜੀ, ਮਤਲਬ ਕਹਿ ਸਕਦੇ ਹਾਂ ਵੀ ਤੁਸੀਂ ਇੱਕ ਬੀੜਾ ਚੱਕਿਆ ਹੋਇਆ ਵੀ ਆਪਣੀ ਰਸੋਈ ਨੂੰ ਬਿਲਕੁਲ ਜੀ, ਹੈਨਾ,
ਚੰਗਾ ਬਣਾਉਣਾ ਜੀ, ਸ਼ੁੱਧ ਬਣਾਉਣਾ। ਉਸ ਤੋਂ ਬਾਅਦ ਸਰ ਆਪਣੇ ਕੋਲੇ ਆਮਲਾ ਕੈਂਡੀ ਆ ਜਾਂਦੀ ਹੈ।
ਜੀ।
ਇਹ ਖੱਟੀ ਮਿੱਠੀ ਆਮਲਾ ਕੈਂਡੀ ਹੈ, ਬੱਚੇ ਬਹੁਤ ਚਾਅ ਨਾਲ ਖਾਂਦੇ ਨੇ।
ਜੀ। ਜੀ ਜੀ ਸੋ ਬਾਈ ਜੀ, ਅਗਲਾ ਜਿਹੜਾ ਆਪਾਂ ਪ੍ਰੋਡਕਟ ਦਿਖਾਉਣਾ ਤੁਹਾਡੇ ਕੋਲੇ ਛੋਲੇ ਆ ਕਾਲੇ, ਇਹ ਵੀ ਲੋਕਾਂ ਦੇ ਵਾਸਤੇ ਆਮ ਹੀ ਲੱਗਦੇ ਨੇ ਦੇਖਣ ਨੂੰ ਤਾਂ।
ਇਹ ਇਹ ਕਾਲੇ ਛੋਲੇ ਹੈ ਜੀ, ਆਮ ਨਹੀਂ ਹੈਗੇ ਇਹ, ਤੇ ਪੰਜਾਬ ਐਗਰੋ ਵੱਲੋਂ ਇਹ ਸਰਟੀਫਾਈਡ ਨੇ।
ਜੀ ਜੀ।
ਤੁਹਾਨੂੰ ਬਾਜ਼ਾਰ 'ਚ ਕਾਲੇ ਚਣੇ ਨੱਬੇ ਰੁਪਏ ਪਚਾਨਵੇਂ ਰੁਪਏ ਮਿਲਦੇ ਨੇ ਕਿਲੋ, ਸਾਡੇ ਦੋ ਸੌ ਰੁਪਏ ਕਿਲੋ ਨੇ।
ਜੀ ਜੀ।
ਇਹਦਾ ਰੀਜ਼ਨ ਇਹ ਹੈ, ਇਹ 'ਚ ਕੋਈ ਪੈਸਟੀਸਾਈਡ ਨਹੀਂ ਪਾਇਆ, ਕੋਈ ਰਸਾਇਣਿਕ ਖਾਦ ਨਹੀਂ ਪਾਈ, ਆਰਗੈਨਿਕ ਹੈ। ਇੱਕ ਸਾਲ ਸਾਡਾ ਵਾਹਣ ਵਿਹਲਾ ਰਹਿੰਦਾ, ਇੱਕ ਸਾਲ ਇਹ ਲਾਉਣੇ ਆ।
ਹੂੰ ਜੀ।
ਇਹ ਤਾਂ ਅਸੀਂ ਇੰਨੇ ਜ਼ਿਆਦਾ ਇਹ ਕੋਸਟਲੀ ਨੇ, ਮਿਹਨਤ ਕਰਦੇ ਨੇ। ਇਹਦਾ ਜਿਹੜਾ ਝਾੜ ਹੈ ਹਨਾ ਆਮ ਛੋਲਿਆਂ ਨਾਲੋਂ ਘੱਟ ਹੁੰਦਾ ਗਾ, ਉਵੇਂ ਨਹੀਂ ਹੁੰਦਾ ਵੀ ਕਿਉਂਕਿ ਜੇ ਆਪਾਂ ਰੇਹ ਸਪਰੇ ਪਾਵਾਂਗੇ ਤਾਂ ਝਾੜ ਵਧੂਗਾ।
ਇਸ ਤੋਂ ਇਲਾਵਾ ਜੀ ਆਪਣੇ ਕੋਲ ਹੋਰ ਕੀ ਕੁਛ ਹੁੰਦਾ ਜੀ?
ਇਸ ਤੋਂ ਇਲਾਵਾ ਆਪਣੇ ਕੋਲ ਹੈਗੇ ਨੇ ਭੁੱਜੇ ਛੋਲੇ ਜੀ।
ਜੀ।
ਠੀਕ ਹੈ, ਭੁੱਜੇ ਛੋਲੇ ਮਾਰਕੀਟ ਦੇ ਵਿੱਚ ਤੁਸੀਂ ਦੇਖੋਗੇ ਤੁਹਾਨੂੰ ਇੱਕ ਸੌ ਰੁਪਏ ਦੇ ਕਿਲੋ ਮਿਲ ਜਾਣਗੇ, ਪਰ ਇਹ ਸਾਡੇ ਹੈਗੇ ਨੇ ਇੱਕ ਸੌ ਵੀਹ ਰੁਪਏ ਦੇ ਅੱਧਾ ਕਿਲੋ।
ਜੀ।
ਇਹ ਡਬਲ ਇਹਦਾ ਇਹ ਰੀਜ਼ਨ ਹੈ ਸਰ, ਇੱਕ ਤਾਂ ਇਹ ਆਪਦੇ ਨੇ ਘਰ ਦੇ, ਦੂਸਰੀ ਗੱਲ ਇਹ ਹੈ ਇਹਨਾਂ ਨੂੰ ਨਮਕ ਦੇ ਵਿੱਚ ਨਹੀਂ ਪਕਾਇਆ ਗਿਆ, ਇਹਨਾਂ ਨੂੰ ਆਪਾਂ ਪਕਾਇਆ ਹੈਗਾ ਰੇਤੇ ਦੇ ਵਿੱਚ, ਤਾਂ ਕਿ ਇਹਦੇ ਇਨਗਰੀਡੀਅੰਟ ਜਿਹੜੇ ਉਹ ਮਰੇ ਨਹੀਂ, ਉਹ ਉੱਦਾਂ ਹੀ ਬਰਕਰਾਰ ਨੇ।
ਮਤਲਬ ਡਬਲ। ਹੂੰ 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 ਜੀ।
ਕਿਉਂਕਿ ਤੁਹਾਨੂੰ ਪਤਾ ਹੈ ਜਿਹੜਾ ਨਮਕ ਹੈ, ਲੂਣ ਹੈ, ਉਹ ਅਬਜ਼ੌਰਬ ਕਰ ਲੈਂਦਾ ਸਾਰੇ ਇਨਗਰੀਡੀਅੰਟਸ ਨੂੰ, ਤੇ ਇਹ ਵੀ ਬਹੁਤ ਹੈਲਥ ਲਈ ਬਹੁਤ ਜ਼ਿਆਦਾ ਚੰਗੇ ਨੇ ਇਹ ਵੀ।
ਜਿਹੜੇ ਦੋਸਤ ਮਿੱਤਰ ਇਹਨੂੰ ਦੇਖਣਗੇ ਵੀਡੀਓ ਨੂੰ, ਤਾਂ ਉਹਨਾਂ ਦੇ ਮਨ 'ਚ ਇੱਕ ਖਿਆਲ ਆਊਗਾ ਵੀ ਯਾਰ ਵੀ ਮੈਂ ਵੀ ਆਪਣੀ ਰਸੋਈ ਨੂੰ ਸਾਫ਼ ਕਰਾਂ, ਸ਼ੁੱਧ ਕਰਾਂ, ਚੰਗੀ ਚੀਜ਼ ਖਾਵਾਂ। ਤੇ ਉਹਨਾਂ ਲੋਕਾਂ ਨੂੰ ਵਿਚਾਰਿਆਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਮਿਲਦਾ ਕਿੱਥੋਂ ਹੈ ਜਾਂ ਤੁਹਾਡਾ ਕੰਟੈਕਟ ਨੰਬਰ ਲੱਭਣਗੇ। ਤਾਂ ਮੈਂ ਚਾਹੁੰਦਾ ਵੀ ਸਾਡੇ Malwa Vision ਦੇਖਣ ਵਾਲੇ ਜਿੰਨੇ ਵੀ ਸਾਡੇ ਫੋਲੋਵਰ ਨੇ, ਉਹਨਾਂ ਦੇ ਤੱਕ ਆਪਾਂ ਨੰਬਰ ਛੱਡੀਏ ਤੁਹਾਡਾ,
ਹਾਂਜੀ, ਮੈਂ ਤੁਹਾਨੂੰ ਇਹ ਕਾਰਡ ਵੀ ਦੇ ਦਿੰਦਾ ਗਾ ਹਨਾ।
ਤੇ ਨਾਲ ਨੰਬਰ ਬੋਲ ਵੀ ਦਿਓ ਜੀ।
ਇਹ ਹਰਪ੍ਰੀਤ ਸਿੰਘ ਮੇਰਾ ਨਾਮ ਹੈ ਸਰ, ਤੇ ਮੇਰਾ ਇੱਕ ਨੰਬਰ ਹੈ seven nine seven three zero five six one seven three, seven nine seven three zero five six one seven three.
ਇੱਥੇ ਬਾਈ ਟਾਈਮਿੰਗ ਕੀ ਆਪਣੀ?
ਜਦੋਂ ਇੱਥੇ ਅਸੀਂ ਛੇ ਤੋਂ ਸਾਢੇ ਅੱਠ ਵਜੇ ਤੱਕ ਖੜ੍ਹਦੇ ਹਾਂ ਸਰ, ਰੋਜ਼ ਗਾਰਡਨ ਵੀ ਖੜ੍ਹਦੇ ਹਾਂ ਅਸੀਂ, ਜੋਗਰ ਪਾਰਕ ਵੀ ਖੜ੍ਹਦੇ ਹਾਂ।
ਰੋਜ਼ ਗਾਰਡਨ ਦੇ ਸਾਹਮਣੇ ਜੀ।
ਜੇ ਤੁਸੀਂ ਸ਼ਾਮ ਨੂੰ ਮਿਲਣਾ ਹੈ ਈਵਨਿੰਗ ਦੇ ਵਿੱਚ, ਚਲੋ ਮਾਰਨਿੰਗ 'ਚ ਕਿਸੇ ਕੋਲੇ ਨਹੀਂ ਟਾਈਮ ਹੈਗਾ, ਤਾਂ ਪਟੇਲ ਨਗਰ ਮੰਦਿਰ, ਉਹ ਵੈਸ਼ਨੂੰ ਮੰਦਿਰ ਹੈ, ਉਹਦੇ ਕੋਲੇ ਅਸੀਂ ਖੜ੍ਹਦੇ ਹਾਂ।
ਜੀ। ਜੀ।
ਉੱਥੇ ਅਸੀਂ ਖੜ੍ਹਦੇ ਹਾਂ ਸੰਡੇ ਜਾਂ ਵੀਰਵਾਰ ਨੂੰ ਜਾਂ ਮੰਗ ਮੰਗਲਵਾਰ ਨਹੀਂ, ਸੌਰੀ, ਮੰਡੇ ਨੂੰ, ਬਸ ਤਿੰਨ ਦਿਨ ਹਨਾ।
ਜੀ।
ਬਾਕੀ ਇੱਕ ਚੀਜ਼ ਬਹੁਤ ਜ਼ਿਆਦਾ ਸਪੈਸ਼ਲ ਜਿਹੜੀ ਰਹਿ ਗਈ ਉਹ ਮੈਂ ਦਿਖਾਉਣੀ ਚਾਹੁੰਦਾ।
ਜੀ।
ਇਹ ਸਾਡਾ ਬਾਂਸ ਦਾ ਮੁਰੱਬਾ ਹੈ ਜੀ।
ਜੀ।
ਇਹ ਬੱਚਿਆਂ ਲਈ ਬਹੁਤ ਜ਼ਿਆਦਾ ਚੰਗਾ ਹੈ। ਬੱਚਿਆਂ ਦੇ ਜਿਹੜੇ ਕੱਦ ਰੁਕੇ ਹੋਏ ਨੇ ਜਾਂ ਆਪਣੇ ਗੋਡੇ ਦੁਖਦੇ ਨੇ, ਉਹਦੇ ਲਈ ਜ਼ਿਆਦਾ ਬਹੁਤ ਜ਼ਿਆਦਾ ਚੰਗਾ ਹੁੰਦਾ।
ਹਾਂਜੀ ਜੀ।
ਠੀਕ ਹੈ, ਇਹ ਡਿਫਰੈਂਟ ਹੈ ਥੋੜਾ ਜਿਹਾ ਬਾਜ਼ਾਰ ਨਾਲੋਂ। ਠੀਕ ਹੈ।
ਜੀ, ਮਤਲਬ ਬਜ਼ੁਰਗਾਂ ਵਾਸਤੇ ਵੀ ਲਾਹੇਵੰਦ ਚੀਜ਼ ਹੈ, ਜਿਨ੍ਹਾਂ ਦੇ ਗੋਡੇ ਦੁਖਦੇ ਨੇ, ਦਰਦ ਕਰਦਾ, ਇਹ ਬਜ਼ੁਰਗਾਂ ਵਾਸਤੇ ਵੀ ਕੰਮ ਆਉਣ ਵਾਲੀ ਚੀਜ਼ ਹੈ।
ਹਾਂਜੀ, ਇਹ ਬਾਂਸ ਦਾ ਮੁਰੱਬਾ ਹੈ, ਬਹੁਤ ਬਹੁਤ ਵਧੀਆ ਚੀਜ਼ ਹੈ ਜੀ ਇਹ।
ਜੀ
ਬਾਕੀ ਆਪਣੇ ਕੋਲੇ ਆਮਲੇ ਦਾ ਮੁਰੱਬਾ ਹੈ ਸਰ।
ਜੀ।
ਠੀਕ ਹੈ।
ਜੀ
ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਹਰੜ ਦਾ।
ਜੀ
ਹਰੜ ਆਹ ਦੇਖੋ, ਹੁਣ ਤੁਹਾਨੂੰ ਮੈਂ ਦਿਖਾਉਣਾ ਹੈ, ਇਹੋ ਜਿਹੀ ਹਰੜ ਤੁਹਾਨੂੰ ਨਹੀਂ ਮਿਲੂਗੀ।
ਜੀ ਜੀ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਕਲੋਜ਼ ਕਰਕੇ ਦਿਖਾਇਆ ਜਾਵੇ।
ਠੀਕ ਹੈ, ਇਹ ਇਹ ਪੁਰਾਤਨ ਹਰੜ ਹੈ।
ਜੀ।
ਹੁਣ ਹਰੜਾਂ ਬਹੁਤ ਛੋਟੀਆਂ ਛੋਟੀਆਂ ਆ ਗਈਆਂ,
ਹੂੰ
ਬਟ ਇਹ ਐਡਾ ਪੀਸ ਨਾ ਹਰੜ ਦਾ ਅਸੀਂ ਸਪੈਸ਼ਲ ਮੰਗਵਾਇਆ ਇਹ।
ਹੂੰ ਜੀ।
ਠੀਕ ਹੈ, ਤੇ ਸਾਨੂੰ ਇੱਕ ਕੋਸ਼ਿਸ਼ ਕੀਤੀ ਹੈ ਵੀ ਬਹੁਤ ਚੰਗੇ ਤੋਂ ਚੰਗਾ ਕਰ ਸਕੀਏ, ਹਨਾ। ਬਾਕੀ ਦੇਣ ਵਾਲਾ ਗੁਰੂ ਨਾਨਕ ਪਾਤਸ਼ਾਹ ਹੈ।
ਜੀ।
ਠੀਕ ਹੈ, ਉਹਨਾਂ ਨੇ ਬਖਸ਼ਣਾ ਜੋ ਬਖਸ਼ਿਸ਼ ਕਰਨੀ ਹੈ। ਅਸੀਂ ਇੱਕ ਐਫਰਟਸ ਲੈ ਕੇ ਚੱਲੇ ਹਾਂ ਕਿ ਅਸੀਂ ਆਪ ਦੀ ਕੋਸ਼ਿਸ਼ ਇਹ ਜਾਰੀ ਵੀ ਰੱਖਾਂਗੇ ਵੀ ਚੰਗੀ ਚੀਜ਼ ਖਵਾਈਏ। ਠੀਕ ਹੈ, ਤਾਂ ਕਸਟਮਰ ਸਾਡੇ ਕੋਲੇ ਆਉਣ, ਵਾਰ-ਵਾਰ ਆਉਣ। ਇੱਦਾਂ ਨਹੀਂ ਹੈਗਾ ਇੱਕ ਵਾਰ ਆ ਗਏ ਕਸਟਮਰ ਤੇ ਫਿਰ ਉਸ ਤੋਂ ਬਾਅਦ ਉਹ ਕਹਿਣ ਯਾਰ ਨਹੀਂ ਉਹ ਟੇਸਟ ਨਹੀਂ ਹੈਗਾ ਜਾਂ ਉਹ ਕੁਆਲਿਟੀ ਨਹੀਂ ਹੈਗੀ। ਤੇ ਹਾਂਜੀ,
ਇਹ ਆਪਾਂ ਮੈਡਮ ਨਾਲ ਗੱਲ ਕਰਾਂਗੇ। ਮੈਡਮ, ਤੁਸੀਂ ਬਾਈ ਜੀ ਦੇ ਨਾਲ ਪੂਰਾ ਸਪੋਰਟ ਕਰਦੇ ਹੋ, ਸਹਿਯੋਗ ਦਿੰਦੇ ਹੋ, ਤੁਹਾਨੂੰ ਕਿਵੇਂ ਲੱਗ ਰਿਹਾ ਖੜ ਕੇ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ। ਅਸੀਂ ਖੁਦ ਘਰੇ ਸਾਰੇ ਪ੍ਰੋਡਕਟ ਤਿਆਰ ਕਰਦੇ ਆ। ਇਹ ਮੇਰਾ ਹਰ ਇੱਕ ਕੰਮ 'ਚ ਸਾਥ ਦਿੰਦੇ ਆਗੇ।
ਜੀ ਜੀ ਜੀ
ਮੈਨੂੰ ਅਸਲ ਵਿੱਚ ਰਸੋਈ ਦੇ ਕੰਮ ਦਾ ਬਹੁਤ ਸ਼ੌਂਕ ਆ, ਅਲੱਗ-ਅਲੱਗ ਚੀਜ਼ਾਂ ਬਣਾਉਣ ਦਾ ਬਹੁਤ ਸ਼ੌਂਕ ਆ।
ਜੀ
ਇਹ ਮੈਨੂੰ ਕਹਿੰਦੇ ਚਲੋ ਕੋਈ ਨਾ, ਜਿਹੜੀ ਚੀਜ਼ ਦਾ ਤੁਹਾਨੂੰ ਸ਼ੌਂਕ ਆ ਤੁਸੀਂ ਕੋਸ਼ਿਸ਼ ਕਰੋ, ਮੈਂ ਤੁਹਾਡਾ ਨਾਲ ਸਾਥ ਦਿੰਦਾ ਜੀ।
ਹਾਂਜੀ
ਹੁਣ ਸਾਉਣ ਦਾ ਮਹੀਨਾ ਆ ਗਿਆ ਜੀ, ਅਸੀਂ ਗੁਲਗੁਲੇ ਮੱਠੀਆਂ ਵੀ ਖੁਦ ਘਰੇ ਤਿਆਰ ਕਰਦੇ ਹਾਂ। ਕਈ ਲੋਕ ਆਪਦੀਆਂ ਧੀਆਂ ਨੂੰ ਸੰਧਾਰਾ ਦੇਣ ਜਾਂਦੇ ਆ ਸਾਉਣ ਦੇ ਮਹੀਨੇ, ਉਸ ਲਈ ਅਸੀਂ ਗੁਲਗੁਲੇ ਮੱਠੀਆਂ ਘਰੇ ਤਿਆਰ ਕਰਦੇ ਹਾਂ ਅਤੇ ਤੁਸੀਂ ਗੁਲਗੁਲੇ ਮੱਠੀਆਂ ਵੀ ਸਾਡੇ ਤੋਂ ਮੰਗਵਾ ਸਕਦੇ ਆ ਜਾਂ ਇੱਥੇ ਆ ਕੇ ਲੈ ਸਕਦੇ ਹੋ ਜੀ।
ਜੀ ਜੀ ਬਿਲਕੁਲ
ਸੇਵੀਆਂ ਵੀ ਹੁੰਦੀਆਂ ਪਿਓਰ ਆਟੇ ਦੀਆਂ ਜੀ ਆਪਣੇ ਕੋਲ।
ਜੀ ਬਿਲਕੁਲ। ਔਰ ਤੁਸੀਂ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਜਿਹੜਾ ਆਪਣੀ ਰਸੋਈ ਨੂੰ ਸਾਫ਼ ਕਰਨ ਦੇ ਲਈ ਇਹ ਬੀੜਾ ਚੁੱਕਿਆ ਹੋਇਆ, ਇਹ ਇਹਦੇ ਲਈ ਤੁਸੀਂ ਮੁਬਾਰਕ ਦੇ ਜਿਹੜੇ ਹਿੱਸੇਦਾਰ ਹੋ, ਪਾਤਰ ਹੋ। ਤੇ ਵੱਡੀ ਗੱਲ, ਜਿਹੜੇ ਲੋਕ ਬਾਹਰ ਨੂੰ ਭੱਜਦੇ ਨੇ ਵੀ ਯਾਰ ਪੰਜਾਬ 'ਚ ਕੁਝ ਹੈ ਨਹੀਂ, ਤੁਸੀਂ ਉਹਨਾਂ ਦੇ ਲਈ ਵੀ ਇੱਕ ਮਤਲਬ ਜਿਉਂਦੀ ਜਾਗਦੀ ਮਿਸਾਲ ਹੋ।
ਹਾਂਜੀ।
ਤਾਂ ਮੈਨੂੰ ਬਹੁਤ ਚੰਗਾ ਲੱਗਾ ਜੀ ਤੁਹਾਡੇ ਅੱਜ ਜਿਹੜਾ ਵੀਡੀਓ ਦੇ ਨਾਲ ਜੁੜ ਕੇ।
ਹਾਂਜੀ।
ਤੇ ਮੈਂ ਚਾਹੁੰਦਾ ਵੀ ਜਿੰਨੇ ਵੀ ਸਾਡੇ Malwa Vision ਦੇਖਣ ਵਾਲੇ ਭਰਾ ਨੇ, ਚਾਹੇ ਉਹ ਕਿਸੇ ਵੀ ਏਰੀਆ ਨੂੰ ਬਿਲੋਂਗ ਕਰਦੇ ਹੋਣ, ਜਦੋਂ ਵੀ ਕਿਤੇ ਬਠਿੰਡੇ ਸ਼ਹਿਰ ਦੇ ਵਿੱਚ ਆਉਣ, ਜਾਂ ਤਾਂ ਬਾਈ ਜੀ ਦੇ ਨਾਲ ਜਿਹੜਾ ਬਾਈ ਨੇ ਨੰਬਰ ਬੋਲਿਆ, ਆਪਾਂ ਡਿਸਪਲੇ ਤੇ ਬਾਈ ਦਾ ਨੰਬਰ ਛੱਡਾਂਗੇ, ਬਾਈ ਨਾਲ ਸੰਪਰਕ ਕਰੋ। ਹਮੇਸ਼ਾ ਚੰਗੀ ਚੀਜ਼ ਨੂੰ ਪਹਿਲ ਦਿਓ। ਰਸੋਈ ਦੇ ਵਿੱਚ ਚੰਗਾ ਆਪਾਂ ਜਿਹੜਾ ਖਾਣ ਪਾਣ ਰੱਖਾਂਗੇ ਤਾਂ ਮੇਰੇ ਖਿਆਲ ਦੇ ਵਿੱਚ ਸਾਨੂੰ ਬਿਮਾਰੀਆਂ ਤੋਂ ਜਿਹੜੀ ਰਾਹਤ ਮਿਲੂਗੀ। ਵੱਡੀ ਗੱਲ ਇਹ ਹੈ ਵੀ ਇੱਦਾਂ ਦੇ ਨੌਜਵਾਨ ਨੂੰ ਸਪੋਰਟ ਕਰਨੀ ਬਣਦੀ ਹੈ।
ਇੱਕ ਇੱਕ ਚੀਜ਼ ਹੋਰ ਸੀਗੀ ਸਰ ਵੀ ਇਹ ਹੋਮ ਡਿਲੀਵਰੀ ਅਵੇਲੇਬਲ ਹੈ, ਪੰਜਾਬ 'ਚ ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋ।
ਜੀ ਜੀ ਜੀ।
ਠੀਕ ਹੈ, ਜਿਹੜੇ ਸ਼ਿਪਿੰਗ ਚਾਰजेस ਹੋਣਗੇ ਉਹ ਕਸਟਮਰ ਆਪ ਦੇਊਗਾ।
ਜੀ।
ਬਾਕੀ ਅਸੀਂ ਕਿਤੇ ਵੀ ਪੰਜਾਬ 'ਚ ਕਿਤੇ ਵੀ ਐਵਰੀਥਿੰਗ ਅਸੀਂ ਇਹ ਪਹੁੰਚਾ ਸਕਦੇ ਹਾਂ। ਤੁਸੀਂ ਆਨਲਾਈਨ ਵੀ ਸਾਨੂੰ ਮੈਸੇਜ ਕਰ ਸਕਦੇ ਹੋ। ਇਹ ਮੇਰਾ WhatsApp number ਹੀ ਹੈ seven nine seven three zero five six one seven three, ਤੇ ਇਹ 'ਤੇ ਮੈਨੂੰ ਕਾਲ ਵੀ ਕਰ ਸਕਦੇ ਹੋ।
ਜੀ ਬਿਲਕੁਲ।
ਅ, ਕਾਫੀ ਕੁਝ ਬਾਈ ਦੇ ਕੋਲ ਡਿਸਪਲੇ ਦੇ ਵਿੱਚ ਆਪਾਂ ਦਿਖਾਇਆ ਤੇ ਕੁਝ ਦਿਖਾਵਾਂਗੇ, ਹੋਰ ਨਵੀਂ ਨਵੀਂ ਚੀਜ਼ ਜਿਹੜੀ ਹੈਗੀ ਜਾਣਕਾਰੀ ਲੈ ਕੇ ਆਵਾਂਗੇ ਤੇ ਬਾਈ ਦੀ ਦੁਬਾਰੇ ਵੀ ਆਪਾਂ ਜਿਹੜੀ ਹੈਗੀ ਮੁਲਾਕਾਤ ਜਿਹੜੀ ਆਪਾਂ ਕਰਾਂਗੇ। ਇੱਕ ਵਾਰੀ ਦੇ ਲਈ ਸਾਨੂੰ ਲੰਘ ਰਹੇ ਸੀਗੇ, ਚੰਗਾ ਲੱਗਿਆ ਤੇ ਅਸੀਂ ਸੋਚਿਆ ਕਿ ਬਾਈ ਦਾ ਜਿਹੜਾ ਵੀਡੀਓ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ। ਮੈਂ ਇੱਕ ਵਾਰੀ ਫੇਰ ਕਹਿਣਾ ਵੀ ਇਹਨਾਂ ਜੇ- ਇਸ ਜਿਹੜੀ ਜੋੜੇ ਦੀ ਜਿਹੜੀ ਵੱਧ ਤੋਂ ਵੱਧ ਸਪੋਰਟ ਕਰਨੀ ਬਣਦੀ ਹੈ, ਸਾਡਾ ਆਪਣਾ ਫਰਜ਼ ਹੈ, ਕਿਉਂਕਿ ਇੱਕ ਤਾਂ ਸਾਡੇ ਆਪ ਦੇ ਭਾਈ ਹੈ। ਅਸੀਂ ਹੋਰ ਲੋਕਾਂ ਕੋਲੇ ਜਾ ਕੇ ਪਤਾ ਨਹੀਂ ਕੀ ਕੁਝ ਗੰਦਮੰਦ ਖਾ ਰਹੇ ਹਾਂ, ਸਾਨੂੰ ਪਤਾ ਹੀ ਨਹੀਂ ਹੁੰਦਾ ਸਾਡੀ ਸਿਹਤ ਨਾਲ ਕਿੰਨਾ ਖਿਲਵਾੜ ਹੋ ਰਿਹਾ। ਪਰ ਬਿਲਕੁਲ ਸ਼ੁੱਧ ਤੇ ਇੱਕ ਨੰਬਰ ਦੀ ਜਿਹੜੀ ਚੀਜ਼ ਜੈਨੂਅਨ ਇਹਨਾਂ ਕੋਲੇ ਮਿਲਦੀ ਹੈ। ਹਮੇਸ਼ਾ ਯਾਦ ਰੱਖੋ, ਬਾਈ ਦਾ ਨੰਬਰ ਇੱਕ ਵਾਰੀ ਮੈਂ ਫੇਰ ਕਹਿਣਾ ਵੀ ਡਿਸਪਲੇ ਤੇ ਹੈਗਾ। ਕੁਝ ਵੀ ਨਵਾਂ ਲੈਣਾ ਜਾਂ ਕੁਝ ਵੀ ਇਹਨਾਂ ਕੋਲੇ, ਜਿਵੇਂ ਗੁਲਗੁਲਿਆਂ ਦੀ ਗੱਲ ਕੀਤੀ ਹੈ, ਮੱਠੀਆਂ ਦੀ ਗੱਲ ਕੀਤੀ ਹੈ, ਸਾਡੇ ਪੁਰਾਣੇ ਵਿਰਸੇ ਦੇ ਵਿੱਚੋਂ ਉਹ ਖਾਣ ਪਾਣ ਜਿਹੜਾ ਅਲੋਪ ਹੋ ਰਿਹਾ, ਇਹ ਬਾਈ ਜੀ ਤੁਹਾਨੂੰ ਬਿਲਕੁਲ ਸਾਫ਼ ਸੁਥਰਾ ਤੇ ਚੰਗਾ ਦੇਣਗੇ। ਸੋ ਹੋਰ ਇੱਕ ਡਿਸਪਲੇ ਲੱਗੀ ਹੈ, ਮੈਂ ਦਿਖਾਊਂਗਾ ਕੈਮਰਾਮੈਨ ਸਾਹਿਬ ਨੂੰ ਕਹੂੰ ਵੀ ਡਿਸਪਲੇ ਤੇ ਆਪਾਂ ਇੱਕ ਵਾਰੀ ਕੈਮਰਾ ਘੁਮਾ ਦਈਏ। ਜਿਹੜੀ ਜਿਹੜੀ ਚੀਜ਼ ਲੋਕਾਂ ਦੇ ਨਾਲੋਂ ਵੱਖ ਕੀ ਹੈ, ਤੁਸੀਂ ਪਤਾ ਕਰ ਸਕਦੇ ਹੋ, ਬਾਈ ਨਾਲ ਫੋਨ ਤੇ ਰਾਬਤਾ ਕਾਇਮ ਕਰ ਸਕਦੇ ਹੋ। ਤੇ ਹਮੇਸ਼ਾ ਚੰਗੀਆਂ ਚੀਜ਼ਾਂ ਖਾਈ ਖਾਣੀਆਂ ਚਾਹੀਦੀਆਂ, ਸਭ ਨੂੰ ਪਤਾ ਹੈ। ਆਪਾਂ ਜੁੜੇ ਰਹੋ Malwa Vision ਦੇ ਨਾਲ ਤੇ ਹਮੇਸ਼ਾ ਦੇ ਲਈ ਇਹਨਾਂ ਦੇ ਨਾਲ ਸੰਪਰਕ ਬਣਾਈ ਰੱਖੋ, ਤਾਂ ਕਿ ਆਪਣੀ ਰਸੋਈ ਚੰਗੀ ਹੋਊਗੀ ਤਾਂ ਆਪਾਂ ਨੂੰ ਜਿਹੜੇ ਹੈਗਾ ਰਾ- ਜਿਹੜੀ ਬਿਮਾਰੀਆਂ ਤੋਂ ਰਾਹਤ ਮਿਲੂਗੀ, ਛੁਟਕਾਰਾ ਮਿਲੂਗਾ ਤੇ ਇਹਨਾਂ ਬਾਈਆਂ ਦੀ ਵੀ ਆਪਾਂ ਸਪੋਰਟ ਕਰ ਸਕਦੇ ਹਾਂ। ਜੁੜੇ ਰਹੋ ਜੀ Malwa Vision ਦੇ ਨਾਲ। ਸਤਿ ਸ਼੍ਰੀ ਅਕਾਲ ਜੀ।